ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ, ਤੇ ਅੱਜ ਟੋਟਲ ਤੁਹਾਨੂੰ 5 ਪਸ਼ੂ ਵਿਖਾਉਣੇ ਆ, ਜਿਨ੍ਹਾਂ ਚੋਂ 4 ਸੂਈਆਂ ਤੇ ਇੱਕ ਗੱਭਣ ਆ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ, ਤੇ ਗੱਭਣ ਆਪਣੀਆਂ ਪਾਸ ਕਰਕੇ ਖੜੋ ਜੀ। ਤੇ ਬਾਕੀ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੇ ਵੀਡੀਓ ਕਾਲ ਤੇ ਦੋ ਟਾਈਮ ਚੁਆਈ ਜ਼ਰੂਰ ਕਰਾ ਲਓ, ਪਰ ਇਹ ਆ ਵੀ ਆਪਣਾ ਵੇਖ ਚਾਖ ਕੇ ਤੇ ਫੇਰ ਹੀ ਆਪਣਾ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਤੇ ਵੀਰ ਜੀ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਮੇਰਾ ਮੇਜਰ ਮਸੀਹ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਬੋਲ ਦਿਓ ਇੱਕ ਵਾਰੀ।
98552 11747।
ਠੀਕ ਹੈ ਜੀ। ਤੇ ਵਪਾਰ ਦਾ ਕੰਮ ਫਿਰ ਆਪਣਾ?
ਹਾਂਜੀ ਹਾਂਜੀ।
ਠੀਕ ਹੈ ਜੀ, 5 ਜਾਨਵਰ ਆ ਹਨਾ?
ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਪਹਿਲੇ ਨੰਬਰ ਵਾਲੀ ਆ, ਗੱਭਣ ਜੇ ਗਾਂ ਇੱਥੋਂ ਹੀ ਕਰ ਲਈਏ।
ਇਹ ਗੱਭਣ ਜੋ। ਹਾਂਜੀ।
ਕਿੰਨਵਾਂ ਸੂਆ ਸੂਣਾ ਇਹਨੇ?
ਇਹ ਦੂਜਾ ਸੂਆ ਜੀ।
ਦੂਸਰਾ ਸੂਆ ਸੂਣਾ ਇਹਨੇ। ਤੇ ਕਿੰਨਾ ਕੁ ਦੁੱਧ ਕੱਢ ਦੂਗੀ ਇਹ?
ਹਾਂਜੀ। ਇਹ ਘਰ ਦੀ ਗਾਂ ਜੋ ਹਾਲੀ।
ਅੱਛਾ।
ਪਹਿਲਾ ਸੂਆ ਹੀ ਘਰ ਚੋਇਆ।
ਅੱਛਾ।
17-18 ਕਿਲੋ ਦੁੱਧ ਦਿੰਦੀ ਸੀ।
ਅੱਛਾ, ਪਹਿਲੇ ਸੂਏ ਨੇ 17-18 ਲੀਟਰ ਕੱਢਿਆ।
ਹਾਂਜੀ।
ਤੇ ਐਰਕੀ ਕਿੰਨਾ ਕੁ ਕਰੀ ਜਾਊਗੀ?
ਐਤਕੀ 20 ਦੀ ਆਸ ਹੈ ਜੀ, 20 ਤੋਂ ਵੱਧ ਕਰੂਗੀ, ਨਹੀਂ ਤਾਂ 20 ਤੇ ਦਊਗੀ।
ਤੋਰੋ ਹਾਂ ਫਿਰ। 20 ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਐਰਕੀ ਚਵਾਈ ਜਾਊਗੀ। ਬਾਕੀ ਨਾਲ ਦੁੱਧ ਦਾ ਕੰਮ ਆ।
ਅਜੇ 10 ਤੋਂ 12 ਦਿਨ ਰਹਿੰਦੇ ਇਹਦੇ ਸੂਈ ਨੂੰ।
ਇਹ 10-12 ਦਿਨ ਖੜਦੀ ਆ। ਕੱਦ ਕਾਠ ਪੱਖੋਂ ਚੰਗੀ ਜਵਾਨ ਆ, ਸੋਹਣੇ ਰੰਗ ਰੂਪ ਦੀ ਆ। ਘਰ ਦੀਆਂ ਵੀ ਕੱਟੀਆਂ ਵੱਛੀਆਂ ਜਿਹੜੀਆਂ ਦਏ ਆ ਤਿਆਰ ਕਰਨ, ਉਧਰ ਦੇਖ ਸਕਦੇ ਆ। ਆਹ ਜਾਨਵਰ ਘਰ ਦੇ ਆ, ਸਾਹਮਣੇ ਕਿੰਨੀਆਂ 4-5 ਕੱਟੀਆਂ ਵੱਛੀਆਂ ਬੱਝੀਆਂ। ਬਾਕੀ ਚੰਗੀ ਭਰ ਜੂਗੀ ਸੂਣ ਤੱਕਰ। ਆਹ ਦੇਖ ਸਕਦੇ, ਬਾਕੀ ਥਣ ਵੀ ਹਲੇ ਤਿਆਰ ਕਰੂਗੀ। ਤਰ੍ਹਾਂ ਦੇਖ ਸਕਦੇ ਥਣ ਇਹਦੇ ਕਰੀ ਲਾਗੇ ਦਾ, ਅਜੇ ਥਣ ਤਿਆਰ ਕਰਨੇ ਆ ਅਜੇ ਇਹਨੇ, ਵੱਟਾਂ ਵਾਲੇ ਥਣ ਆ। ਤੇ ਕਿੰਨਾ ਇਹਦਾ ਮੁੱਲ ਰੱਖਣਾ ਵੀਰ ਜੀ ਆਪਾਂ?
ਮੁੱਲ ਇਹਦਾ 60,000 ਰੁਪਏ ਜੀ।
60,000 ਆ।
ਹਾਂਜੀ।
ਕਰਨਾ ਵਿੱਚ ਮਾਨਤਾਨ?
2000 ਛੱਡ।
ਅੱਛਾ, 58,000 ਦੀ ਦੇ ਦੋਗੇ। ਚਲੋ ਬਾਕੀ ਮੌਕੇ ਤੇ ਹੋਰ ਹੋ ਜਾਊਗਾ।
55,000 ਦੀ।
ਅੱਛਾ, 55,000 ਦੀ ਦੇ ਦਾਂਗੇ, ਕਹਿੰਦੇ 55,000 ਦੀ ਦੇ ਦਿਆਂਗੇ। ਚਲੋ ਬਾਕੀ ਪਹਿਲੀ ਵੀਡੀਓ ਵਾ, ਕੋਈ ਵੀਰ ਫੋਨ ਲਾਊਗਾ ਤੇ ਆਪੇ ਫਿਰ ਸੌਦਾ ਮੌਕੇ ਤੇ ਹੋ ਜਾਊਗਾ। ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਆ, ਇਹਨੂੰ ਕਿੰਨਾ ਚਿਰ ਹੋ ਗਿਆ ਜੇ ਸੂਈ ਨੂੰ?
ਅੱਜ ਪੰਜਵਾਂ ਦਿਨ ਜੋ ਇਹਨੂੰ ਸੂਈ।
ਹਾਂਜੀ, ਪੰਜਵਾਂ ਦਿਨ ਆ।
ਪੰਜਵਾਂ ਦਿਨ ਜੋ ਅੱਜ ਸੂਈ। ਹਾਂਜੀ।
ਤੇ ਕਿੰਨਾ ਦੁੱਧ ਕਰ ਗਈ ਤਿਆਰ ਏ?
ਦੁੱਧ 11-12 ਕਿਲੋ ਜੀ।
11-12 ਲੀਟਰ ਹੈਗਾ।
ਹਾਂਜੀ।
ਕਿੰਨਾ ਕਰੀ ਜਾਊਗੀ?
ਦੁੱਧ 15-16 ਕਿਲੋ ਦੇ ਦੂਗੀ।
ਠੀਕ ਹੈ ਜੀ।
ਹਾਂਜੀ।
ਖੋਲੋ ਹਾਂ ਫਿਰ ਤੋਰੀਏ ਕਰੀ ਇਹਨਾਂ ਨੂੰ।
ਪਹਿਲਾ ਸੂਆ ਹੈ।
ਸੂਆ ਇਹਦਾ ਪਹਿਲਾ ਹੀ ਆ ਤੇ ਸੋਹਣੇ ਰੰਗ ਰੂਪ ਚ ਆ। ਮਗਰ ਕੀ ਆ ਗਿਆ ਇਹਦੇ?
ਵੱਛਾ ਜੀ।
ਮਗਰ ਇਹਦੇ ਵੱਛਾ ਹੈ ਤੇ ਬਾਕੀ ਨਿੱਗਰ ਜਿਹੇ ਹਵਾਨੇ ਦੀ ਆ। ਅੱਜ ਲੈ ਆਓ।
ਆਹ ਦੇਖ ਸਕਦੇ ਥਣ ਇਹਦੇ ਵੀ ਇੱਕ ਵਾਰੀ ਲਾਗੇ ਤੋਂ।
ਠੰਡੀ ਧੀਰੀ ਇਦਾਂ ਭਾਜੀ
ਥਣ ਅਗਲੇ ਪਿਛਲੇ ਲਗਭਗ ਇੱਕੋ ਜਿਹੇ ਸਾਈਜ਼ ਦੇ ਆ, ਉਤਰਾ ਥੋੜਾ ਸੰਤਾਨ ਮਾਮਲੇ, ਉਤਰਾ ਠੰਡੀ ਆ। ਦੂਸਰੇ ਪਾਸੇ ਤੋਂ ਵੀ ਥਣ ਦੇਖ ਸਕਦੇ ਜੀ ਇਹਦੇ, ਆਹ ਦੇਖ ਸਕਦੇ ਹੈਗੇ ਸਾਈਜ਼ ਇੱਕੋ ਜਿਹੇ ਹੀ ਆ ਲਗਭਗ ਅਗਲੇ ਪਿਛਲੇ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਇਹਦਾ 55,000 ਜੀ।
ਇਹਦਾ 55,000। ਇਹ ਕਿੰਨੇ ਦੀ ਕਰ ਦੇਣੀ ਹੈ ਜੱਸ ਨੂੰ?
ਇਹ 52 ਦੀ ਦੇ ਦਈਏ।
ਪੂਰੇ 50 ਦੀ ਕਰ ਦਿਓ ਫਿਰ।
ਚਲੋ 50 ਦੀ।
ਠੀਕ ਹੈ, ਪੂਰੇ 50,000 ਦੀ ਜਿਹੜੀ ਕਹਿੰਦੇ ਵੀ ਦੇ ਦਿਆਂਗੇ ਆਹ ਵਾਲੀ। ਤੇ ਇਹ ਹੁਣ ਆ ਜਿਹੜੀ ਵੈੜ ਜੇ, ਇਹ ਅੱਛਾ, ਇਹ ਦੂਸਰਾ ਸੂਆ ਆ।
ਇਹ ਦੂਜਾ ਸੂਆ ਜੀ। ਹਾਂਜੀ, ਮਹੀਨਾ ਹੋ ਗਿਆ ਜੀ ਸੂਈ।
ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ? ਅੱਛਾ, ਇਹਨੂੰ ਮਹੀਨਾ ਹੋ ਗਿਆ।
ਹਾਂਜੀ,
ਤੇ ਇਹਦੇ ਕੋਲ ਦੁੱਧ?
ਦੁੱਧ 16 ਕਿਲੋ ਹੋਊਗਾ ਜੀ, ਜਿਹੜਾ ਲੀਟਰ ਮਾਰ ਲੈਣੇ ਆ, ਐਵੇਂ ਨਹੀਂ।
ਅੱਛਾ, ਤਿਆਰ ਮੌਕੇ ਤੇ ਹਨਾ।
ਹਾਂਜੀ ਹਾਂਜੀ, ਦੁੱਧ ਵੱਧ ਹੋਊਗਾ ਆਪਾਂ ਦੱਸਾਂਗੇ ਨਹੀਂ।
ਸੋ ਠੀਕ ਹੈ ਜੀ, ਖੋਲੋ ਫਿਰ ਇਹਨਾਂ ਵੀ ਤੋਰ ਦਈਏ। ਬਾਕੀ ਥੱਲੇ ਵੀ ਚੰਗੀ ਆ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਕਾਫੀ ਪਿਆਰਾ ਵਾ, ਮਿਲਕ ਵੇਨ ਵੀ ਚੰਗੀ ਲੱਗੀ ਹੈ। 15-16 ਲੀਟਰ ਹੁਣ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਤਿਆਰ ਹੈ, ਮਹੀਨੇ ਦੇ ਲਾਗੇ ਬੰਨੇ ਸੂਈ ਨੂੰ ਹੋ ਗਿਆ ਵਾ। ਬਾਕੀ ਹੁਣ ਗਾੜੀ ਸਟਾਲੇ ਸਟੂਲੇ ਚੱਲ ਪੈਣੇ ਆ, ਸਾਰਾ ਸਿਆਲ ਗਾਵਾਂ ਨੇ ਦੁੱਧ ਚੰਗਾ ਕੱਢੀ ਜਾਣਾ। ਬਾਕੀ ਇਹ ਆ ਵੀ ਦੋ ਦੋ ਟਾਈਮ ਆਪਣੀ ਚਵਾਈ ਕਰਕੇ ਖੜੋ ਜ਼ਰੂਰ।
ਤਸੱਲੀ ਕਰਕੇ।
ਉਹ ਬੱਚੇ ਸਾਹਮਣੇ ਬੱਝੇ ਇਹਨਾਂ ਦੇ, ਆਹ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ 62,000 ਜੀ।
62,000 ਆ।
ਹਾਂਜੀ,
ਤੇ ਵਿੱਚੋਂ ਕੋਈ ਮਾਨਤਾਨ?
60 ਦੀ ਦੇ ਦਾਂਗੇ।
ਅੱਛਾ, 60,000 ਦੀ, ਬਾਕੀ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ, ਚਲੋ ਜੀ, ਕੋਈ ਗੱਲ ਨਹੀਂ।
ਠੀਕ ਹੈ ਜੀ, 60,000 ਚ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਆਹ ਮੱਝ ਨੂੰ ਸੂਈ ਨੂੰ ਕਿੰਨਾ ਚਿਰ ਹੋਇਆ ਜੇ?
ਅੱਜ ਇਹਨੂੰ 6 ਦਿਨ ਹੋ ਗਏ ਜੀ ਸੂਈ ਨੂੰ।
6 ਦਿਨ ਹੋ ਗਏ ਆ।
ਹਾਂਜੀ, ਦੁੱਧ 7 ਕਿਲੋ ਜੀ।
ਤੇ ਦੁੱਧ ਕਿੰਨਾ ਤਿਆਰ ਕਰ ਗਈ ਹੈ? 7 ਲੀਟਰ ਆ।
ਹਾਂਜੀ, 10-11 ਕਿਲੋ ਦੇ ਦੂ, 10 ਕਿਲੋ ਤੇ ਆਰਾਮ ਨਾਲ ਦੇ ਦੂ।
ਕਿੰਨਾ ਕੁ ਭਰੀ ਜਾਊਗੀ ਦੁੱਧ? ਤੋਰੋ ਹਾਂ ਫਿਰ ਇਹਨਾਂ ਨੂੰ। ਸੂਆ ਕਿੰਨਵਾਂ ਜੇ ਇਹਦਾ?
ਸੂਆ ਸਾਨੂੰ ਤਾਂ ਘਰ ਵਾਲਾ ਦੂਜਾ ਗਿਆ, ਅਸੀਂ ਤੀਜਾ ਕਰਕੇ ਦੇ ਦੂ।
ਅੱਛਾ, ਦੂਸਰਾ ਜਾਂ ਤੀਸਰਾ ਹੋ ਸਕਦੀ ਹੈ ਹਨਾ।
ਹਾਂਜੀ
ਬਾਕੀ ਹਵਾਨੇ ਦੀ ਧੱਕ ਥੋੜੀ ਗਾਂਹ ਨੂੰ ਰੱਖਦੀ ਹੈ। ਹਾਂ ਜੇ ਇਹਦਾ ਬੱਚਾ, ਉਹ ਬੱਚਾ ਜੇ ਇਹਦਾ ਜਿੱਥੇ ਖਲੋ ਗਈ ਆ।
ਹਾਂਜੀ ਹਾਂਜੀ,
ਤੇ ਬਾਕੀ ਥਣ ਇਹਦੇ ਕੋਲ ਵੀ ਤੇਰਾ ਚੰਗਾ ਲੱਗਾ ਆ, ਕੱਦ ਕਾਠ ਦੀ ਚੰਗੀ ਆ ਉਤਨੇ ਵੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਇਹਦਾ 70,000 ਕਰਦੇ ਜੀ।
70,000।
ਹਾਂਜੀ।
ਤੇ ਵਿੱਚੋਂ ਕੋਈ ਮਾਣ ਤਾਨ ਕਰਨਾ?
65,000 ਦੀ ਦੇ ਦਾਂਗੇ।
ਅੱਛਾ, 65,000 ਦੀ ਦੇ ਦੋਗੇ।
65 ਚੋਂ ਵੀ ਮਾਣ ਤਾਨ।
ਚਲੋ ਮੌਕੇ ਤੇ ਹੋ ਜਾਊਗਾ ਹਨਾ, 65 ਚ ਵੀ ਮਾਣ ਤਾਨ ਇਹਦਾ ਮੌਕੇ ਤੇ ਹੋ ਜਾਊਗਾ। ਬਾਕੀ ਥਣ ਜਿਹੜਾ ਦੂਰ ਦੂਰ ਜਿਹੜਾ ਚੰਗੇ ਗੈਪ ਤੇ ਹੀ ਹੈ, ਅਗਲੇ ਪਿਛਲੇ ਥਣ ਇਹਦੇ ਵੀ ਇੱਕੋ ਜਿਹੇ ਹੀ ਆ। ਤੇ ਹੁਣ ਇੱਕ ਆਹ ਘੋੜੀਆਂ ਵਰਗੀ ਝੋਟੀ ਤੁਹਾਨੂੰ ਦਿਖਾਉਣੀ ਆ, ਕੱਦ ਕਾਠ ਪੱਖੋਂ ਚੰਗੀ ਜਵਾਨ ਆ। ਤੇ ਇਹ ਥਣ ਇਹਦੇ ਦੇਖ ਸਕਦੇ ਕਰੀ ਆਪਾਂ ਲਾਗੇ ਤੋਂ, ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਇਹਦਾ ਆਹ ਦੇਖ ਸਕਦੇ ਜੀ। ਮਿਲਕ ਵੇਨ ਵੀ ਚੰਗੀ ਲੱਗੀ ਆ। ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ 8 ਦਿਨ ਹੋ ਗਏ ਜੀ ਸੂਈ ਨੂੰ।
8 ਦਿਨ ਹੋ ਗਏ। ਇਹਦੇ ਮਗਰ ਕੀ ਜੇ?
ਇਹਦੇ ਮਗਰ ਵੀ ਕੱਟਾ ਜੀ।
ਕੱਟਾ ਹੈ ਇਹਦੇ ਮਗਰ। ਕੱਟਾ ਵੀ ਚੰਗਾ ਪਲਿਆ ਪਲੋਸਾ ਵਾ, ਚੰਗੇ ਟੀਕੇ ਦਾ ਕੱਟਾ, ਹਾਈਟ ਲੈਂਥ ਕੱਟੇ ਦੀ ਵੀ ਬੜੀ ਆ।
ਹਾਂਜੀ, ਕੱਟਾ ਵੀ ਬਹੁਤ ਚੰਗਾ।
ਤੇ ਇਹਦੇ ਕੋਲੋਂ ਹੁਣ ਕਿੰਨਾ ਦੁੱਧ ਤਿਆਰ ਕਰ ਗਈ ਹੈ?
12 ਕਿਲੋ ਜੀ।
ਤਿਆਰ ਮੌਕੇ ਤੇ।
ਹਾਂਜੀ ਹਾਂਜੀ, ਜਿਹੜਾ ਚੋ ਕੇ ਲੀਟਰ ਮਾਰ ਲੈਣਾ। ਦੁੱਧ ਕਰੂਗੀ 14 ਕਿਲੋ, 15 ਕਿਲੋ, 14 ਕਿਲੋ।
ਤੇ ਕਿੰਨਾ ਦੁੱਧ? 14 ਲੀਟਰ ਜਿਹੜਾ ਕੱਢੀ ਜਾਊਗੀ ਹਨਾ। ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਇਹ ਆ ਵੀ ਹਾਈਟ ਲੈਂਥ ਤੇ ਬੜੀ ਚੰਗੀ ਝੋਟੀ ਆ ਜਿਹੜੀ, ਘਰੇ ਬੱਝੀ ਵੀ ਸੋਹਣੀ ਲੱਗੂਗੀ। ਲੈ ਜਾ। ਬਾਕੀ ਥੱਲੇ ਬੜੀ ਚੰਗੀ ਤਿਆਰ ਹੋਈ ਹੈ।
ਥਣ ਬਹੁਤ ਚੰਗਾ ਤੇ ਚੁਆਈ ਬਹੁਤ ਚੰਗੀ ਹੈ।
ਨਾ ਦੇਖ ਸਕਦੇ ਜੀ, ਹਾਈਟ ਲੈਂਥ ਤੇ ਕਾਫੀ ਪਿਆਰੀ ਹੈ। ਦੁੱਧ 12 ਲੀਟਰ ਜਿਹੜਾ ਇਹਦੇ ਕੋਲ ਤਿਆਰ ਦੱਸਦੇ ਮੌਕੇ ਤੇ, ਤੇ 14 ਕੁ ਲੀਟਰ ਜਿਹੜਾ ਕਹਿੰਦੇ ਵੀ ਕਰੀ ਜਾਊਗੀ। ਸਭ ਵਧੀਆ ਝੋਟੀ ਥੱਲੇ ਉਤਰਾ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਭਾਜੀ 1.30 ਕਰਦੇ।
1,30,000।
ਹਾਂਜੀ।
ਕਿੰਨੇ ਦੀ, ਸਵਾ ਦੀ ਦੇ ਦਈਏ?
ਹੋਰ 2000 ਮਾਨ ਕਰ।
ਅੱਛਾ, 1.23 ਦੀ ਦੇ ਦੋਗੇ?
ਹਾਂਜੀ। 1.20 ਦੀ ਦੇ ਦਾਂਗੇ।
ਅੱਛਾ, 1.20 ਦੀ।
ਹਾਂਜੀ।
ਠੀਕ ਹੈ, ਚਲੋ ਬਾਕੀ ਮੌਕੇ ਤੇ ਥੋੜਾ ਬਹੁਤਾ ਤੇ ਹੋ ਹੀ ਜਾਊਗਾ ਹਨਾ। ਇਹ ਆ ਵੀ ਕੋਈ ਚਵਾਈ ਤੁਹਾਡੇ ਘਰੋਂ ਕਰਕੇ ਨਾ ਤਸੱਲੀ ਕਰਕੇ ਖੜੇ ਹਨਾ।
ਹਾਂਜੀ ਹਾਂਜੀ, ਰਹਿਣ ਸਹਿਣ ਦਾ ਪ੍ਰੋਗਰਾਮ ਹੈਗਾ, ਇੱਕ ਦੋ ਦਿਨ ਰਹਿ ਕੇ ਬੰਦਾ ਚੋ ਕੇ ਵੀ ਖੜ ਸਕਦਾ, ਕੋਈ ਚੱਕਰ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਧੰਨਵਾਦ ਜੀ।
ਹਾਂਜੀ।
ਕਹਿੰਦੇ ਕਿ ਭਾਵੇਂ ਇੱਥੇ ਰਹਿਣ ਸਹਿਣ ਦਾ ਪ੍ਰੋਗਰਾਮ ਹੈਗਾ ਵਾ, ਇੱਥੇ ਆਪਣਾ ਚਵਾਈ ਕਰਕੇ ਅਰਾਮ ਨਾਲ ਤਸੱਲੀ ਕਰਕੇ ਤੇ ਫੇਰ ਹੀ ਆਪਣੇ ਪਸ਼ੂ ਖਰੀਦੋ ਜੀ।